ਆਪਾਂ ਹੁਣ ਤੱਕ ਬਹੁਤ ਪ੍ਰਾਪਤੀਆਂ ਕੀਤੀਆਂ ਨੇ। ਆਹ ਜਿਹੜਾ ਇਹਨਾਂ ਨੇ ਹੁਣ ਨਵਾਂ ਫਰਮਾਨ ਜਾਰੀ ਕੀਤਾ ਹੈ ਬਈ ਅੰਗਰੇਜ਼ਾਂ ਵਾਲੇ ਕਾਨੂੰਨ ਬਦਲਤੇ, ਹੁਣ ਆਪਾਂ ਨੇ ਭਾਰਤ ਵਾਲੇ ਕਾਨੂੰਨ ਨਵੇਂ ਲਾਗੂ ਕਰਤੇ, ਜਿਹਦੇ ਵਿੱਚ ਬਹੁਤ ਜ਼ਿਆਦਾ, ਜੇ ਐ ਕਹਿ ਦਈਏ, ਸਿੱਧੀ ਸਾਡੀ ਸੰਘੀ ਨੂੰ ਹੱਥ ਪੈ ਗਿਆ। ਭਰਾਵੋ, ਜੇ ਆਪਾਂ ਹੁਣ ਨਾ ਲੜੇ ਤਾਂ ਜਿਹੜਾ ਤੁਸੀਂ ਕਿਸੇ ਥਾਣੇ ਮੂਹਰੇ, ਕਿਸੇ ਤਹਿਸੀਲ ਮੂਹਰੇ ਬਹਿ ਕੇ ਜਦੋਂ ਸਾਡੀ ਜ਼ਮੀਨ ਐਕਵਾਇਰ ਹੁੰਦੀ ਹੈ, ਸੜਕਾਂ ਤੇ ਬਹਿ ਕੇ ਰੋਡ ਰੋਕਦੇ ਹੋ, ਜੇ ਇਹ ਸੰਘਰਸ਼ ਨਾ ਤਿੱਖੇ ਕੀਤੇ ਤਾਂ ਸਾਨੂੰ ਸਾਰਿਆਂ ਨੂੰ ਜੇਲ੍ਹ 'ਚ। ਇਹ ਕਾਨੂੰਨ ਨੇ ਜਿਹੜੇ ਇਹ ਲਾਗੂ ਹੋ ਗਏ, ਤੁਹਾਡੀ ਆਵਾਜ਼ ਨੂੰ ਬੰਦ ਕਰਤਾ, ਤੁਹਾਡੇ ਦੁੱਖ ਤਕਲੀਫ ਜਿਹੜੇ ਸਾਂਝੇ ਕਰਦੇ ਹੋ ਉਹਨਾਂ ਨੂੰ ਇਹਨਾਂ ਨੇ ਇੱਕ ਇਹੋ ਜਿਹੇ ਕਾਨੂੰਨ ਲਿਆ ਕੇ ਜਿਹੜੇ ਜੱਜਾਂ ਨੂੰ ਪਾਵਰਾਂ ਦੀਆਂ, ਇੱਕ ਹੌਲਦਾਰ ਨੂੰ ਪਾਵਰ ਦੇ ਦਿੱਤੀ। ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੱਟ ਜਥੇਬੰਦੀਆਂ ਦੇ ਸੱਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤਿੱਖੇ ਪ੍ਰੋਗਰਾਮ ਕਰਨੇ ਨੇ, ਜਿਹਦੇ ਤਹਿਤ ਇਸ ਕਾਨੂੰਨਾਂ ਨੂੰ ਜਿਵੇਂ ਤੁਸੀਂ ਪਹਿਲਾਂ ਮੋਦੀ ਦਾ ਮੂੰਹ ਮੋੜਿਆ ਹੈ, ਖੇਤੀ ਕਾਨੂੰਨਾਂ ਨੂੰ ਰੱਦ ਕਰਾਇਆ ਹੈ, ਇਹ ਕਾਨੂੰਨ ਵੀ ਉਦੋਂ ਮਾੜੇ ਨੇ। ਇਹ ਕਾਨੂੰਨਾਂ ਨੂੰ ਵੀ ਆਪਾਂ ਨੇ ਉਸੇ ਤਰ੍ਹਾਂ ਮੋੜਨਾ ਹੈ। ਇਹ ਤਾਂ ਮੁੜਨਗੇ ਜੇ ਤੁਹਾਡੀ ਲਾਮਬੰਦੀ ਵਧੂਗੀ, ਜੇ ਤੁਸੀਂ ਘਰ ਘਰ ਤੱਕ ਪ੍ਰਚਾਰ ਲੈ ਕੇ ਜਾਓਗੇ। ਆਪਾਂ 27 ਤਰੀਕ ਤੋਂ 31 ਤਰੀਕ ਤੱਕ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਧਰਨੇ ਲਾ ਰਹੇ ਪੱਕੇ ਮੋਰਚੇ ਦੇ ਨਾਲ ਦੇ, ਜਿਹਦੇ ਵਿੱਚ ਸਾਡੀਆਂ ਭੈਣਾਂ ਵੀ ਜਿਹੜੀਆਂ ਜਦੋਂ ਤੁਸੀਂ ਆਪਦੇ ਅਸਲੀ ਰੂਪ ਦੇ ਵਿੱਚ ਆ ਜਾਂਦੇ ਹੋ ਤੇ ਇਕੱਠ ਵੱਡੇ ਕਰਦੇ ਨੇ, ਤਾਂ ਇਕੱਠ ਵੱਡੇ ਹੋ ਜਾਂਦੇ ਨੇ। ਜੇ ਤੁਸੀਂ ਵੇਸਵਾਪਣ ਕਰ ਜਾਂਦੇ ਹੋ ਤਾਂ ਇਕੱਠ ਘਟ ਜਾਂਦੇ ਨੇ। ਮੈਂ ਇਹ ਬੇਨਤੀ ਕਰੂੰਗਾ ਵੀ ਜਿਵੇਂ ਦਿੱਲੀ ਦੇ ਵਿੱਚ ਸਾਡੀਆਂ ਭੈਣਾਂ ਨੇ ਵੱਡਾ ਹੰਭਲਾ ਮਾਰਿਆ ਸੀਗਾ, ਕਾਨੂੰਨਾਂ ਨੂੰ ਮੋੜਾ ਦਿੱਤਾ ਹੈ, ਤੇ ਐਵੇਂ ਨਹੀਂ ਕਾਨੂੰਨ ਉੱਠਦੇ। ਕਹਿੰਦਾ ਸੀ ਮੈਂ ਸਮਝਾ ਨਹੀਂ ਸਕਿਆ ਮੋਦੀ ਕਹਿੰਦਾ, ਹੁਣ ਫੇਰ ਕਹਾਂਗੇ ਵੀ ਹੁਣ ਵਾਲੇ ਕਾਨੂੰਨ ਨੇ ਜਿਹੜੇ, ਇਹ ਵੀ ਸਾਨੂੰ ਸਮਝਾ ਨਹੀਂ ਸਕਿਆ ਤੂੰ, ਇਹਨਾਂ ਨੂੰ ਵਾਪਸ ਕਰਦਾ ਹੈ। ਉਹਨਾਂ ਪੰਜ ਰੋਜ਼ ਜਿਹੜੇ ਆਪਣੇ ਮੋਰਚੇ ਨੇ, ਉਹਨਾਂ ਦੇ ਸਾਡੀ ਨੌਜਵਾਨਾਂ ਦੀ ਗਿਣਤੀ ਵੱਡੀ ਹੋਣੀ ਚਾਹੀਦੀ ਹੈ, ਸਾਡੀ ਭੈਣਾਂ ਦੀ ਗਿਣਤੀ ਵੱਡੀ ਹੋਣੀ ਚਾਹੀਦੀ ਹੈ, ਸਾਡੇ ਖੇਤ ਮਜ਼ਦੂਰਾਂ ਦੀ ਵੱਡੀ ਗਿਣਤੀ ਹੋਣੀ ਚਾਹੀਦੀ ਹੈ, ਤਾਂ ਜੋ ਪਤਾ ਲੱਗ ਸਕੇ ਹਰੇਕ ਪਰਿਵਾਰ ਨੂੰ ਚੁੱਲ੍ਹੇ ਤੱਕ ਸਾਡੇ ਬਈ ਜਿਹੜੇ ਕਾਨੂੰਨ ਨੇ, ਇਹਨਾਂ ਕਾਨੂੰਨਾਂ ਨੇ ਸਾਡੀਆਂ ਜ਼ਮੀਨਾਂ ਖੋਹ ਲੈਣੀਆਂ ਨੇ, ਸਾਡੇ ਪਾਵਰ ਅਦਾਰੇ ਉਹ ਖੋਹ ਲੈਣੇ ਨੇ। ਆਹ ਸਾਡੀ।